ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ ਅੱਜ ਅਸੀਂ ਖੜ੍ਹੇ ਹਾਂ ਗਲਾਸਗੋ ਸ਼ਹਿਰ ਦੇ ਵਿੱਚ, ਜਾਂ ਵਿਕਟੋਰੀਆ ਪਾਰਕ ਹੈ ਜਿਹੜਾ ਜਾਰਡਨ ਹਿੱਲ ਦੇ ਵਿੱਚ, ਤੇ ਮੇਰੇ ਨਾਲ ਜਿਹੜੀ ਸ਼ਖਸੀਅਤ ਖੜ੍ਹੀ ਹੈ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਸਕਾਟਲੈਂਡ ਦੇ ਵਿੱਚ ਇੱਕ ਸੰਸਥਾ ਬਣੀ ਜਿਹਦਾ ਨਾਂ ਸਕਾਟਿਸ਼ ਏਸ਼ੀਅਨ ਏਕਤਾ ਗਰੁੱਪ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਿਹੜੀਆਂ ਔਰਤਾਂ ਆਪਣੇ ਘਰੇਲੂ ਕੰਮਕਾਰ ਤਾਂ ਕਰਦੀਆਂ, ਪਰ ਇੱਕ ਸੰਸਥਾ ਨੂੰ ਬਹੁਤ ਹੀ ਸਫਲਤਾਪੂਰਵਕ 25 ਵਰ੍ਹਿਆਂ ਦਾ ਲੰਮਾ ਸਫ਼ਰ ਉਸੇ ਤਰ੍ਹਾਂ ਹੀ ਬਹੁਤ ਹੀ ਰਵਾਨਗੀ ਨਾਲ, ਉਤਸ਼ਾਹ ਦੇ ਨਾਲ ਅੱਗੇ ਲੈ ਕੇ ਵਧਣਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਮੇਰੇ ਨਾਲ ਖੜ੍ਹੇ ਸ਼੍ਰੀਮਤੀ ਆਦਰਸ਼ ਕੁੱਲਰ ਜੀ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you very much.
ਪਹਿਲਾਂ ਮੇਰਾ ਸਾਰਿਆਂ ਤੋਂ ਪਹਿਲਾ ਸਵਾਲ ਕਿ ਜਿਵੇਂ ਕਿ ਆਮ ਜਿਹੜੀਆਂ ਔਰਤਾਂ ਹੁੰਦੀਆਂ, ਉਹਨਾਂ ਨੂੰ ਘਰਾਂ ਦੇ ਵਿੱਚੋਂ, ਆਪਣੇ ਕੰਮਾਂ ਕਾਰਾਂ ਚੋਂ ਹੀ ਵਿਹਲ ਨਹੀਂ ਮਿਲਦੀ, ਤੇ ਤੁਸੀਂ ਐਡੀ ਵੱਡੀ ਸੰਸਥਾ ਜਿਹੜੀ ਉਹਦੇ ਚੇਅਰ ਵੀ ਹੋ ਤੁਸੀਂ, ਫਾਊਂਡਰ ਵੀ ਹੋ, ਤੇ ਉਸ ਸੰਸਥਾ ਨੂੰ 25 ਵਰ੍ਹੇ ਇੰਨਾ ਦੂਰ ਉਸੇ ਰਵਾਨਗੀ 'ਚ ਹੀ ਲੈ ਕੇ ਜਾਣਾ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਪ੍ਰਾਊਡ ਫੀਲ ਕਰਦੇ ਆ। ਉਹਨਾਂ ਔਰਤਾਂ ਨੂੰ ਨਿਕਾਲਣ ਵਾਸਤੇ ਬੜੀ ਹਿੰਮਤ ਕਰਨੀ ਪਈ, ਕਿਉਂਕਿ ਉਹਨਾਂ ਨੂੰ ਕੁਛ ਦਵੋ ਤੇ ਕੁਛ ਮਿਲਦਾ ਹੈ। ਜੇ ਤੁਸੀਂ ਕੁਛ ਦਵੋਗੇ, ਕੁਛ ਮਿਲੇਗਾ ਨਹੀਂ। ਲੇਕਿਨ ਉਹਨਾਂ ਔਰਤਾਂ ਨੂੰ ਬੁਲਾ ਬੁਲਾ ਕੇ ਉਹਨਾਂ ਦੇ ਵਰਕਸ਼ਾਪ ਕਰਵਾਈਆਂ, ਮੈਂਟਲ ਹੈਲਥ ਦੇ ਵਾਸਤੇ ਉਹਨਾਂ ਨੂੰ ਦੱਸਿਆ ਗਿਆ, ਬੈਨੀਫਿਟ ਦੇ ਬਾਰੇ ਚ ਦੱਸਿਆ ਗਿਆ। ਉਹਨਾਂ ਨੂੰ ਇਹ ਦੱਸਿਆ ਗਿਆ ਕਿ ਤੁਸੀਂ ਕਿਸ ਤਰੀਕੇ ਨਾਲ, ਤੁਹਾਡੇ ਰਾਈਟਸ ਕੀ ਹੈ, ਤੁਹਾਡੀ ਫੈਮਿਲੀ ਬੈਕਗਰਾਉਂਡ ਕਿਸ ਤਰ੍ਹਾਂ ਦੀ ਹੈ, ਤੁਸੀਂ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਕੌਨਫੀਡੈਂਸ ਗੇਨ ਕਰ ਸਕਦੇ ਹੋ। ਕਿਸੇ ਆਪਣੀ
ਤੁਸੀਂ ਫੋਕਸ ਜ਼ਿਆਦਾਤਰ ਉਹਨਾਂ ਤੇ ਕੀਤਾ ਜਿਨ੍ਹਾਂ ਦੇ ਹਸਬੈਂਡ ਚਲੇ ਗਏ?
ਹਾਂ, ਮੈਂ ਸਿਰਫ ਸਿੰਗਲ ਵੂਮਨ ਦਾ ਤੇ ਕੀਤਾ। ਜੀ। ਉਹਨਾਂ ਨੂੰ ਬਕਾਇਦਾ ਰਿਫਰੈਸ਼ਮੈਂਟ, ਲੰਚ ਵਗੈਰਾ ਸਭ ਕੁਝ ਪ੍ਰੋਵਾਈਡ ਕਰਵਾ ਕੇ, ਇਹ ਬਾਕੀ ਜਦੋਂ ਚਲਾਣੀ ਸੀ, ਇਹ not funded by anybody. ਜੀ। ਉਹ ਸਾਨੂੰ ਇਹ ਔਰਤਾਂ ਨੇ ਦੇਖਿਆ ਕਿ ਬੜੀ ਇਨਕਰੇਜਮੈਂਟ ਇੱਥੇ ਮਿਲਦੀ ਆ, ਉਹਨਾਂ ਨੇ ਦੇਣੇ ਸ਼ੁਰੂ ਕਰ ਦਿੱਤੇ।
ਆਪਣੇ ਆਪ ਹੀ?
ਆਪਣੇ ਆਪ। ਜੀ। ਉਹਨਾਂ ਦੇ ਬਰਥਡੇ ਆਏ, ਉਹਨਾਂ ਦੇ ਬੱਚਿਆਂ ਦੇ ਬਰਥਡੇ ਆਏ, ਕਿਸੇ ਦਾ ਵਿਆਹ ਹੋ ਗਿਆ, ਉਹਨਾਂ ਨੇ ਆਪਣੇ ਆਪ ਦੇਣਾ।
ਯਾਨੀ ਕਿ ਤੁਹਾਡੇ ਖੁਸ਼ੀ ਗਮੀ ਦੇ ਜਿਹੜੇ ਮੌਕੇ ਆ, ਉਹਦੇ ਵਿੱਚ ਤੁਹਾਨੂੰ ਇੱਕ ਤਰ੍ਹਾਂ ਅਗਲੇ ਨੇ ਸੰਸਥਾ ਨੂੰ ਵਿੱਚ ਸਮਝਿਆ।
ਬਿਲਕੁਲ, ਬਿਲਕੁਲ, ਹਾਂ। ਵਾਹ। ਤੇ ਸੋ ਇਹਨਾਂ ਨੂੰ ਔਰਤਾਂ ਨੂੰ ਆ ਕੇ ਪਤਾ ਲੱਗਾ ਕਿ ਸਾਡੇ ਰਾਈਟਸ ਸਾਨੂੰ ਪਤਾ ਲੱਗਿਆ, ਸਾਨੂੰ ਇਹ ਇਨਕਰੇਜ ਕਰਦੀ ਹੈ ਕਿ ਤੁਸੀਂ ਬਾਹਰ ਨਿਕਲੋ, ਤੁਸੀਂ ਵੈਲ ਡਰੈਸਡ ਹੋਵੋ, ਤੁਸੀਂ ਆਪਣੀ ਸੇਇੰਗ ਕਹੋ। ਜਿੰਨਾ ਚਿਰ ਤੁਸੀਂ ਸੇਇੰਗ, ਲੋਕਾਂ ਨੂੰ ਨਹੀਂ ਪਤਾ ਲੱਗੇਗਾ ਤੁਸੀਂ ਕੀ ਚਾਹੁੰਦੇ। ਜੀ। Nobody knows what you want unless you don't tell them. ਜੀ। ਸੋ ਭਾਵੇਂ ਉਹ ਫੈਮਿਲੀ ਹੋਵੇ, ਚਾਹੇ ਉਹ ਫਰੈਂਡਸ ਹੋਣ, ਚਾਹੇ ਉਹ ਰਿਲੇਟਿਵ ਹੋਣ, ਚਾਹੇ ਉਹ ਸੁਸਾਇਟੀ ਹੋਵੇ। ਜੀ। ਇਸ ਕਰਕੇ ਉਹਨਾਂ ਨੂੰ ਦੱਸਣ ਪਿੱਛੇ ਉਹਨਾਂ ਦਾ ਕੌਨਫੀਡੈਂਸ ਗੇਨ ਕਰਕੇ ਉਹਨਾਂ ਨੂੰ ਇਹ ਨਾ ਪਤਾ ਲੱਗ ਗਿਆ ਕਿ ਅਸੀਂ ਕਿੱਥੇ ਸਟੈਂਡ ਕਰਦੇ ਆਂ। ਜੀ। ਮੇਰੇ ਰਾਈਟ ਕੀ ਹੈ, ਮੈਂ ਬੱਚਿਆਂ ਨੂੰ ਕਿੰਨਾ ਕੁ ਦੇਣਾ, ਮੈਂ ਆਪਣੇ ਵਾਸਤੇ ਕੀ ਕਰਨਾ ਤੇ ਜਾਂ ਮੇਰੀ ਸੁਸਾਇਟੀ ਵਾਸਤੇ ਕੀ ਕਰਨਾ। ਜੀ। ਤੇ ਅਸੀਂ ਜੀਂਦੇ ਆਂ ਆਪਣੇ ਵਾਸਤੇ ਨਹੀਂ, ਅਸੀਂ ਆਪਣੇ ਵਾਸਤੇ ਵੀ ਜੀਂਦੇ ਆਂ ਤੇ ਅਸੀਂ ਚਾਹੁੰਦੇ ਆਂ ਕਿ ਸਾਡੇ ਨਾਲ ਕਿਸੇ ਨੂੰ ਫਾਇਦਾ ਹੋਵੇ। ਜੀ। ਕਿ ਜਿਹਦੇ ਨਾਲ ਇਹ ਹੈ ਕਿ ਰਿਲੇਟਿਵ, ਬੱਚੇ ਵੀ, ਅਸੀਂ ਬੱਚਿਆਂ ਨੂੰ ਇਗਨੋਰ ਨਹੀਂ ਕਰ ਸਕਦੇ, they are our flesh and blood. ਜੀ। ਸੋ ਇਸ ਕਰਕੇ ਅਸੀਂ ਚਾਹੁੰਦੇ ਆਂ ਕਿ ਇਹ ਜਿਹੜੀਆਂ ਔਰਤਾਂ ਨੇ ਨਾ, ਜਿਹੜੇ ਕੌਨਫੀਡੈਂਸ ਜਾਂ ਆਪਣੇ ਆਪ ਨੂੰ ਲੂਜ਼ ਕਰ ਚੁੱਕੀਆਂ, ਉਹ ਗੇਨ ਕਰਨ। ਜੀ। ਉਹ ਹੁਣ ਉਹ ਇੰਨੀਆਂ
ਸੁਸਾਇਟੀ ਦਾ ਬਹੁਤ ਹੀ ਐਕਟਿਵ ਪਾਰਟ ਬਣਨ।
ਹੁਣ ਤੇ ਉਹ ਇੰਨੀਆਂ ਸਮਾਰਟ ਹੋ ਚੁੱਕੀਆਂ ਹੋਈਆਂ, ਜਿਹੜੀਆਂ ਪਹਿਲਾਂ ਸ਼ਾਈ ਕਰਦੀਆਂ ਹੁੰਦੀਆਂ ਸੀ, ਹੁਣ ਕੁਐਸਚਨ ਪੁੱਛਦੀਆਂ।
ਜੀ, ਜੀ।
ਉਹ ਕੋਈ ਵੀ ਆ ਜਾਂਦਾ, ਕੋਈ ਵੀ ਪ੍ਰੋਫੈਸ਼ਨਲ ਪੀਪਲ ਆਉਂਦੇ ਨੇ ਤੇ ਉਹਨਾਂ ਨੂੰ ਕੁਐਸਚਨ ਕਰ ਕਰਕੇ ਪੁੱਛਦੇ ਆ। ਜੀ। ਹਰ ਤਰ੍ਹਾਂ ਦੀਆਂ ਵਰਕਸ਼ਾਪ ਕਰਵਾਈਆਂ ਜਾਂਦੀਆਂ ਮੈਂਟਲ ਹੈਲਥ ਦੇ ਬਾਰੇ ਵਿੱਚ, ਹਾਰਟ ਦੇ ਬਾਰੇ, ਡਾਇਬੀਟੀਜ਼ ਦੇ ਬਾਰੇ ਚ। ਜੀ। ਉਹਨਾਂ ਦੀ ਉਹ ਕੀ ਆ, ਕੋਈ ਬੈਨੀਫਿਟ ਲੈਣੇ ਆ, ਜੋ ਵੀ ਹੈ ਉਹਨਾਂ ਦੇ ਰਾਈਟਸ।
ਜਦੋਂ ਤੁਸੀਂ ਇਹ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਸੀ ਨਾ, ਤੁਹਾਨੂੰ ਕੀ ਮਹਿਸੂਸ ਹੁੰਦਾ ਸੀ ਉਦੋਂ?
ਹਾਂਜੀ।
ਕਿਉਂਕਿ ਕਈ ਵਾਰ ਇਹ ਹੁੰਦਾ ਕਿ ਅੱਜ ਤੋਂ 25 ਵਰ੍ਹੇ ਜਦੋਂ ਪਹਿਲਾਂ ਆਪਾਂ ਲੋਕਾਂ ਦਾ ਮੈਂਟਲ ਲੈਵਲ ਸੋਚਦੇ ਆ ਨਾ, ਵੀ ਮੈਂ ਸ਼ੋਰ ਹਾਂ ਇਸ ਗੱਲ 'ਚ ਕਿ ਤੁਹਾਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਸਾਹਮਣੇ ਕਰਨੀਆਂ ਪਈਆਂ।
ਉਸ ਵੇਲੇ ਤਾਂ ਤੁਹਾਨੂੰ ਪਤਾ, ਜਦੋਂ ਔਰਤਾਂ ਨੂੰ ਮੈਂ ਪਹਿਲਾਂ ਪਹਿਲਾਂ ਤਾਂ ਮੀਡੀਆ ਜਿਹੜੀ ਹੈ ਨਾ, ਬੜੀ ਵੱਡੀ ਚੀਜ਼ ਹੈ। ਜੀ। ਵਰਡ ਬਾਈ ਮਾਊਥ ਬੜਾ ਜਲਦੀ ਫੈਲਦਾ। ਜੀ, ਜੀ। ਉਹਦੇ ਨਾਲ ਜਦੋਂ ਮੈਂ ਸੋਚਿਆ ਇਸ ਚੀਜ਼ ਨੂੰ, ਮੈਂ ਪੰਜ ਸੱਤ ਔਰਤਾਂ ਨਾਲ ਗੱਲ ਕੀਤੀ ਜਿਹੜੀਆਂ ਮੇਰੀ ਸਿਚੁਏਸ਼ਨ ਸੀ, ਕਿ ਸਾਨੂੰ ਕੀ ਕਰਨਾ ਚਾਹੀਦਾ ਇਹਨਾਂ ਵਿਡੋ ਔਰਤਾਂ ਵਾਸਤੇ। ਜੀ। ਉਹ ਕਹਿੰਦੇ, "If you do it, we will with you." ਉਹਨਾਂ ਦੇ ਕੌਨਫੀਡੈਂਸ ਦੇ ਨਾਲ ਮੈਂ ਇੰਨਾ ਇੰਨਾ ਮੈਨੂੰ ਆ ਗਿਆ ਕਿ ਮੈਂ ਆਪਣੇ ਆਪ 'ਚ ਫਿਰ ਵਰਡ ਬਾਈ ਮਾਊਥ ਪਹਿਲਾਂ 10 ਹੋਈਆਂ, ਫਿਰ 20 ਹੋ ਗਈਆਂ, 30 ਹੋ ਗਈਆਂ, 60 ਤੱਕ। ਹੁਣ ਕਈ ਔਰਤਾਂ ਜਿਹੜੀਆਂ ਵਿਚਾਰੀਆਂ ਪਾਸਡ ਅਵੇ, ਜੀ, ਕਿਉਂਕਿ ਇੰਨੇ ਸਾਲਾਂ ਦੇ ਵਿੱਚ ਕਈ ਨਵੇਂ ਆਏ ਆ, ਕਈ ਪੁਰਾਣੇ
ਕਈ ਜੀ ਚਲੇ ਗਏ। ਬੱਸ ਚੋਂ ਸਵਾਰੀਆਂ ਉਤਰ ਜਾਂਦੀਆਂ, ਚੜ੍ਹ ਜਾਂਦੀਆਂ ਨਾ। ਹਾਂ।
ਸੋ ਇਸ ਕਰਕੇ ਉਹਨਾਂ ਦੇ ਇਸ ਤਰੀਕੇ ਨਾਲ ਕੈਰੀ ਔਨ ਕਰਨ।
ਕਿਉਂਕਿ ਮੈਂ ਜਦੋਂ ਤੋਂ ਮੈਂ 2019 ਚ ਸਕਾਟਲੈਂਡ ਆਇਆ, ਇੱਥੇ ਰਹਿਣ ਲੱਗਿਆ, ਤੇ ਉਦੋਂ ਤੋਂ ਲੈ ਕੇ ਜਿੰਨੇ ਕੁ ਤੁਸੀਂ ਪ੍ਰੋਗਰਾਮ ਕੀਤੇ, ਮੈਂ ਸਾਰਿਆਂ 'ਚ ਹੀ ਹਾਜ਼ਰ ਰਿਹਾ, ਹਨਾ। ਤੇ ਮੈਂ ਮਹਿਸੂਸ ਕੀਤਾ ਖੁਦ ਆਪਣੇ ਤੌਰ ਤੇ ਕਿ ਇੱਕ ਔਰਤਾਂ ਵੱਲੋਂ ਔਰਤਾਂ ਦੀ ਇਸ ਤਰ੍ਹਾਂ ਦੀ ਸੰਸਥਾ ਚਲਾਉਣੀ ਬੜੀ ਵੱਡੀ ਗੱਲ ਆ, ਕਿਉਂਕਿ ਜਿਹੜੇ ਤੁਸੀਂ ਪ੍ਰੋਗਰਾਮ ਪਿਛਲੇ ਸਾਲ ਵੀ ਕੀਤਾ, ਐਡਾ ਪ੍ਰੋਗਰਾਮ ਕਿਤੇ ਜੇ ਆਪਾਂ ਇੰਗਲੈਂਡ ਦੇ ਵੱਲ ਵੀ ਦੇਖੀਏ ਵੀ ਤੁਹਾਡੇ ਜਿਹੜੇ ਕਹਿ ਲਓ ਕਿ ਏਜ ਫੈਕਟਰ ਜਿਹੜਾ ਨਾ, ਉਹਦੇ 'ਚ ਦੇਖਦੇ ਆ ਤਾਂ ਨਹੀਂ ਲੱਭਦਾ ਓਡਾ। ਬਹੁਤ ਜ਼ਿਆਦਾ ਪ੍ਰੋਫੈਸ਼ਨਲ ਵੇ ਨਾਲ ਤੁਸੀਂ ਕੀਤਾ ਉਹ। ਇਹਦੇ ਲਈ ਤੁਹਾਨੂੰ ਕਿੱਥੋਂ ਐਨਕਰੇਜਮੈਂਟ ਮਿਲੀ?
I don't know, people encourage, ਜਿਹੜੀਆਂ ਲੇਡੀਜ਼ ਸੀ ਨਾ, ਉਹਨਾਂ ਨੇ ਐਨਕਰੇਜਮੈਂਟ ਇੰਨੀ ਦਿੱਤੀ ਕਿ ਅਸੀਂ ਆਪਸ ਦੇ ਵਿੱਚ ਅਸੀਂ ਚੱਲਦੇ ਰਹੀਆਂ, ਇੱਕ ਦੂਸਰੇ ਨੂੰ ਦੱਸਦੇ ਰਹੀਆਂ। ਜੀ। ਈਵਨ ਉਹਨਾਂ ਨੇ ਬੱਚਿਆਂ ਨੇ ਬੜਾ ਪ੍ਰੇਜ਼ ਕੀਤਾ, ਜੀ, ਕਿ ਬੱਚਿਆਂ ਨੇ, ਉਹਨਾਂ ਨੇ ਕਿਹਾ ਕਿ ਸਾਡੀ ਮਮ ਤੇ ਅੱਗੇ ਇਸ ਤਰ੍ਹਾਂ ਦੇ ਕੱਪੜੇ ਨਹੀਂ ਸੀ ਪਾਉਂਦੀ ਹੁੰਦੀ, ਹੁਣ ਵੈਲ ਡਰੈਸਡ ਹੋ ਕੇ ਸਾਹਮਣੇ ਆਂਦੀ ਹੈ, she looking so happy. ਜੀ। ਸੋ ਮੈਂ ਕਹਿੰਦੀ ਹਾਂ, ਕਈਆਂ ਕਈਆਂ ਮੈਂ ਲੈ ਕੇ ਜਾਂਦੀ ਹਾਂ ਟ੍ਰਿਪ।
ਇਹ ਤੁਹਾਡੇ ਨਹੀਂ, ਦੂਜਿਆਂ ਨੇ ਵੀ ਕਿਹਾ ਹੋਣਾ?
ਬਹੁਤ ਬਹੁਤ ਲੋਕਾਂ ਨੇ, ਰਿਸ਼ਤੇਦਾਰਾਂ ਨੇ, ਫਰੈਂਡਾਂ ਨੇ, ਸੁਸਾਇਟੀ ਨੇ ਵੀ ਹੁਣ ਕਿਹਾ ਕਿ ਔਰਤਾਂ ਦੇ ਵਿੱਚ ਬਹੁਤ ਚੇਂਜ ਆ ਗਈ, ਔਰ ਵਾਕਈ ਆ ਵੀ ਗਈ ਹੈ। ਜੀ। ਕਿਉਂਕਿ ਹੁਣ 25 ਸਾਲ is not small thing. ਉਹ 25 ਚੌਥਾ, ਹਾਂ।
ਇੱਕ ਸਦੀ ਦਾ ਚੌਥਾ ਹਿੱਸਾ।
ਜੀ। ਤੇ ਉਹਦੇ ਨਾਲ ਲੋਕੀ, ਉਹਨਾਂ ਦੇ ਵਿਊਜ਼ ਬਦਲ ਗਏ। ਜੀ। ਜਿਹੜੀਆਂ ਨਵੇਂ ਵਿਚਾਰੀਆਂ ਕੋਈ ਹੋਈਆਂ ਤੇ ਉਹਨਾਂ ਨੂੰ ਵੀ ਕੌਨਫੀਡੈਂਸ ਆ ਗਿਆ ਕਿ ਵੀ ਸਾਨੂੰ ਆਪਣੀ ਲਾਈਫ ਪ੍ਰੋਪਰ ਲੀਡ ਕਰਨੀ।
ਅਸੀਂ ਜਿਵੇਂ ਤੁਹਾਨੂੰ ਪਤਾ ਕਿ ਸਕਾਟਲੈਂਡ ਦੀ ਧਰਤੀ ਤੇ ਪੰਜ ਦਰਿਆ ਪਹਿਲਾ ਅਖਬਾਰ ਹੈ ਜਿਹੜਾ ਆਪਾਂ ਇੱਥੇ ਛਾਪਿਆ ਤੇ ਇੱਥੋਂ ਸ਼ੁਰੂ ਕੀਤਾ। ਤੇ ਪਹਿਲਾਂ ਸਕਾਟਲੈਂਡ ਦੇ ਵਿੱਚ ਇਹੋ ਜਿਹੀ ਕੋਈ ਐਫਰਟ ਹੋਈ ਵੀ ਨਹੀਂ।
ਹਾਂ, ਨਾ।
ਮੈਂ ਜਦੋਂ ਤੁਹਾਡੀ ਸੰਸਥਾ ਵੱਲ ਨਿਗਾਹ ਮਾਰਦਾ ਨਾ, ਮੈਂ ਇਹ ਚੀਜ਼ ਸੋਚਦਾ ਕਿ ਜੇ ਮੈਨੂੰ ਇੱਥੇ ਆਏ ਨੂੰ ਤੇ ਪੰਜ ਦਰਿਆ ਵੈਬਸਾਈਟ ਸ਼ੁਰੂ ਕੀਤੇ ਨੂੰ 6 ਸਾਲ ਹੋ ਚੱਲੇ, ਹਾਂਜੀ, ਤੇ ਇਹਦਾ ਮਤਲਬ 25 ਵਾਲਾ ਜਿਹੜਾ ਗੇੜ ਆ, ਉਹ 19 ਪਿੱਛੇ ਰਹਿ ਗਏ। ਬਿਲਕੁਲ। ਨੇੜੇ ਪਹੁੰਚੇ।
ਬਟ ਐਨੀਵੇ, ਜਦੋਂ ਦੇ ਮੈਂ ਤੁਹਾਨੂੰ ਮਿਲੀ ਆ, ਹਾਂਜੀ, ਮੈਂ ਰੀਅਲੀ ਰੀਅਲੀ ਬੜੀ ਆਪਣੇ ਆਪ ਨੂੰ ਸਮਝਿਆ ਕਿ ਆਨਰ ਟੂ ਮੀ ਕਿ ਤੁਸੀਂ ਮੇਰਾ ਸਾਥ ਦਿੱਤਾ।
Thank you.
ਔਰ ਤੁਸੀਂ ਲੋਕਾਂ ਨੇ ਇਹ ਚੀਜ਼ਾਂ ਨੂੰ ਲੈ ਕੇ ਮੀਡੀਆ ਤੱਕ ਪਹੁੰਚਾਇਆ। ਜੀ। ਉਹਨਾਂ ਤੱਕ ਪਹੁੰਚਾਉਣ ਦੇ ਨਾਲ ਲੋਕਾਂ ਦੀ ਜਿਹੜਾ ਕਹਿੰਦੇ ਹੋਰਾਈਜ਼ਨ ਓਪਨ ਹੋ ਜਾਂਦਾ। ਤੇ ਸੋ
ਨਹੀਂ, ਮੈਂ ਇਸ ਗੱਲ ਤੇ ਮੈਂ ਸਾਡੀ ਟੀਮ ਦਾ ਹੀ, ਇਕੱਲੀ ਪੰਜ ਦਰਿਆ ਦੀ ਟੀਮ ਦਾ ਧੰਨਵਾਦ ਨਹੀਂ ਕਰਦਾ ਇਕੱਲੇ ਦਾ, ਕਿਉਂਕਿ ਬਹੁਤ ਸਾਰੇ ਮੀਡੀਆ ਅਦਾਰੇ ਆ। ਮੈਂ ਤੁਹਾਨੂੰ ਅੱਜ ਹੀ ਦੱਸ ਦੇਵਾਂ ਕਿ ਮੈਂ ਇਕੱਲੇ ਪੰਜ ਦਰਿਆ 'ਚ ਖਬਰ ਹੀ ਨਹੀਂ ਲਾਉਂਦਾ। ਤੇ ਵੀ ਦੁਨੀਆ ਦੇ ਜਦੋਂ ਮੈਂ ਇੱਕ ਵਾਰ ਖਬਰ ਭੇਜਦਾ ਤਾਂ ਉਹ ਮੋਰ ਦੈਨ 70 ਨਿਊਜ਼ਪੇਪਰ ਉਹਨਾਂ ਤੱਕ ਭੇਜਦਾ। ਇੰਨੇ ਕੁ ਦੋਸਤ ਮਿੱਤਰ ਆ, ਮਿੱਤਰ ਤਾਂ ਬਹੁਤ ਜ਼ਿਆਦਾ, ਪਰ ਓਨੇ ਕੁ ਤੱਕ ਮੈਥੋਂ ਕਈ ਵਾਰ ਭੇਜਿਆ ਜਾਂਦਾ, ਇਹ ਮਿਨੀਮਮ ਕਹਿ ਸਕਦਾ। ਉਹਦੇ ਵਿੱਚੋਂ ਕੀ ਹੁੰਦਾ ਕਿ ਕਈ ਵਾਰ 30-35 ਕੁ ਤੁਹਾਡੇ ਕੋਲ ਵਾਪਸ ਮੁੜ ਆਉਂਦੀਆਂ ਨਿਊਜ਼।
ਬਿਲਕੁਲ, ਬਿਲਕੁਲ।
ਠੀਕ ਹੈ, ਕਿਸੇ ਨੇ ਦੋਸਤ ਨੇ ਜਦੋਂ ਨਿਊਜ਼ਪੇਪਰ 'ਚ ਲੱਗ ਗਈ, ਉਹਦਾ ਲਿੰਕ ਭੇਜਤਾ, ਕਿਸੇ ਨੇ ਖਬਰ ਭੇਜਤੀ, ਪਰ ਕਈ ਵਾਰ ਇਹ ਹੁੰਦਾ ਵੀ ਕਈਆਂ ਤੱਕ ਖੁਦ ਤੋਂ ਪਹੁੰਚਿਆ ਨਹੀਂ ਜਾਂਦਾ। ਪਰ ਮੈਂ ਇਸ ਗੱਲ ਨੂੰ ਮਾਣ ਨਾਲ ਕਹਿ ਸਕਦਾ ਕਿ ਤੁਹਾਡੀ ਜਿਹੜੀ ਖਬਰ ਆ, ਉਹ ਇਕੱਲੇ ਪੰਜ ਦਰਿਆ ਤੱਕ ਸੀਮਿਤ ਨਹੀਂ ਰਹਿੰਦੀ, ਉਹ 70, 80, 90 ਨਿਊਜ਼ਪੇਪਰ ਤੱਕ ਜਾਂਦੀ ਆ।
ਹਾਂਜੀ।
ਹਨਾ? ਤੇ ਮੈਂ ਇਹਨੂੰ ਇਹ ਸਮਝਦਾ ਹੁੰਦਾ ਕਿ ਮੈਂ ਉੱਥੇ ਆਪਣੇ ਆਪ ਨੂੰ ਮਹਿਸੂਸ ਕਰਦਾ ਹੁੰਦਾ ਕਿ ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ, ਉਹ ਮੇਰੇ ਅੰਦਰਲਾ ਜਨੂੰਨ ਆ ਉਹ। ਹਾਂਜੀ। ਠੀਕ ਹੈ, ਮੈਂ ਤੁਹਾਡੇ ਕੋਲੋਂ ਇਹੀ ਗੱਲਾਂ ਸਿੱਖ ਰਿਹਾ। ਠੀਕ ਹੈ, ਵੀ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਜਾਂ ਮੈਂ ਕਰ ਰਿਹਾ, ਮੈਨੂੰ ਪਤਾ ਕਿ ਮੈਂ ਤੁਹਾਡੇ ਪੂਰਨਿਆਂ ਤੇ ਤੁਰਨ ਦੀ ਕੋਸ਼ਿਸ਼ ਆ, ਫਿਰ ਅਸੀਂ ਕਿਉਂ ਨਾ ਇੱਕ ਦੂਜੇ ਨੂੰ ਐਪਰੀਸ਼ੀਏਟ ਕਰੀਏ?
God bless you.
ਹਨਾ? ਤੇ ਮੈਂ ਜਿਹੜੀ ਗੱਲ ਕਰਦੇ ਕਰਦੇ ਵੀ ਜਿਵੇਂ ਹੁਣ ਤੁਸੀਂ ਆਹ ਜਿਹੜਾ 25 ਮਈ ਨੂੰ, ਹਾਂਜੀ, ਪ੍ਰੋਗਰਾਮ ਕਰਨ ਜਾ ਰਹੇ ਹੋ, ਤੇ ਉਹਦੇ ਬਾਰੇ ਤੁਹਾਡਾ ਹੁਣ ਜਿਹੜਾ ਅੰਦਰੋਂ ਦਿਲ ਕੀ ਕਹਿੰਦਾ?
ਅੰਦਰੋਂ ਦਿਲ ਤੇ ਬਹੁਤ ਖੁਸ਼ ਹੈ, ਮੈਨੂੰ ਪਤਾ ਸਪੋਰਟ ਬੜੀ ਹੈ। ਜੀ। ਈਵਨ ਯੰਗ ਪੀਪਲ, ਵੋਲੰਟੀਅਰਸ, ਜੀ, ਇੰਨੇ ਇਕੱਠੇ ਹੋਏ ਕਿ ਮੈਂ ਕਹਿੰਦੀ ਹਾਂ ਨਾ, ਮੈਨੂੰ ਇੰਨੇ ਨਹੀਂ ਚਾਹੀਦੇ, ਨਹੀਂ aunty, we will do for you. ਇਹ ਨਹੀਂ ਲੜਕੀਆਂ, ਲੜਕੇ ਵੀ, ਯੰਗ ਲੜਕੇ, ਲੜਕੀਆਂ। ਲਾਸਟ ਜਦੋਂ 20th anniversary ਮਨਾਈ ਸੀ, ਮੇਰੇ ਖੁਦ ਦੇ ਬੱਚੇ ਆ ਕੇ ਹੈਰਾਨ ਹੋ ਗਏ ਸੀ, "Mum, how you know Involve young children with you. تے مینوں اوہ ਪ੍ਰਾਊਡ ਫੀਲ ਹੋਇਆ ਕਿ ਮੇਰੇ ਬੱਚੇ, اوہناں نوں نہیں پتا مم کنا کو کجھ کردی اے، لیکن اوہناں نے جدوں لوکاں کولوں سندے آ تے اوہ ਪ੍ਰਾਊਡ ਫੀਲ کردے نیں۔
کیونکہ اوہناں لئی تسیں اک ماں او۔ ہاں۔ تے باہر جدوں تسیں باہر اک آرگنائزیشن دے طور تے نکلدے او، فیر چیئر تے فاؤنڈر وی او، ہے نا؟ اوہ اک تہاڈا ذمہ واریاں ودھ جاندیاں۔ ہاں۔ تے میں جیہڑا ہن جیویں تسیں ایہہ پروگرام کرن جا رہے او، ایہدے وچ کی کی اے؟
ایہدے وچ تے تہانوں ایہہ دسیا کہ پہلاں تے ساریاں نوں، آفیشل لوکاں نوں انویٹیشن دتے گئے۔ جی۔ ایہہ جیہڑے سارے انویٹیشن دے وچ اوہ آ رہے نیں۔
جی۔ سکاٹ لینڈ دے فرسٹ منسٹر نوں وی؟
ہاں، میں سنیا۔ اوہناں نوں وی دتا، MSP نوں وی دتے نیں، جی۔ کونسل جنرل آف انڈیا نوں وی دتے نیں، تے مطلب ساریاں نوں دتے نیں، پروفیشنل لوکاں نوں۔ باقی ایتھے وی جیہڑے وی ہیگے موہری سب ہورناں جگہ تے وی، اوہناں نوں وی دتا اے، کوئی مندر، گردوارہ، سب جگہ تے اوہناں لوکاں نوں انویٹیشن دتا اے۔ اوہ لوک آ رہے نیں، ساڈے واسطے بڑا وڈا آنر اے۔ اور ساریاں نوں سپیشل ٹریٹ دتا جائے گا۔ اس توں بعد ساریاں نوں ریفریشمنٹ ملے گی، جی۔ تھری کورس میل ملے گا، انٹرٹینمنٹ۔
مینوں اینا پتا وی فوڈ کیہناں ولوں آ رہیا۔
<laughs> You know better کہ best food in Glasgow.
بالکل۔ نہیں، سکاٹ لینڈ۔
سکاٹ لینڈ، سکاٹ لینڈ دے وچ۔ تے خیر، ہاں، بمبے بلو۔
بمبے بلو۔
اوہ ہمیشہ ساتھ اینا دیندے نیں کہ جدوں وی میں کوئی کم کراں نا، اوہناں نے کدی ناں نہیں کیتی۔ جو میں کہواں اس طریقے نال کردے نیں۔ جی۔ اس توں زیادہ It's a humanity, جس طرح تسیں اینا پیار، ریگارڈ دیندے او، لو ٹو می، اینڈ اوسے طرح اوہ وی اینا ریگارڈ تے so I'm very proud.
ہور کی چاہیدا؟ ہاں۔ میرا مننا ایہہ آ کہ تہاڈے نا جس طرح دی عینک لگی آ، تہانوں اوس طرح دا دسنا۔ تسیں ہرے رنگ دے شیشیاں والا لا لوگے تاں تہانوں اوہو جیہا دسنا۔ جے تسیں کالے والی لا لئی تاں تہانوں تھوڑی چھاں جیہی دسن لگ جانی آ۔ تہاڈا ویژن آ، تہاڈا ویو آ کہ تسیں کیویں دیکھدے او۔ جے تسیں لوکاں نوں چنگا کہندے او، ایہدا مطلب تسیں چنگے او۔
ایہہ تے دوسرا دس سکدا، اوہ تسیں دس سکدے، لیکن مینوں پتا لگا کہ مینوں جنے وی ملے میری لائف دے وچ، جی۔ سچ اے نائس پیپل۔ جی۔ اور اوہناں نے treat as a really, really respectfully, جی۔ بڑی ریگارڈ دتا۔ جی۔ I'm honoured, I'm so proud جی۔ کہ مطلب میں سوسائٹی چ رہ رہی ہاں، گلاسگو چ رہ رہی ہاں، سکاٹ لینڈ چ رہ رہی ہاں۔ Beautiful country, beautiful people like you.
Ji,
so anyway, I'm very
جیویں آپاں ایتھوں پنج دریا اخبار شروع کیتا سکاٹ لینڈ توں۔
ہاں جی۔
ایہدے بارے تہاڈے دل دی گل کی اے جیہڑی تسیں ایکسپریس کرنی چاہو؟
تسیں دیکھو جی، کئی واری تسیں آپس چ گلاں کردے او، جی۔ جنا چر میڈیا تک، پیپراں تک نہیں نا جاندی، جی۔ پیپر کئیاں جگہ تے جاندا اے، جی۔ ہر کوئی پڑھدا اے۔ جی۔ اوہ جدوں پڑھدا اے، اوہنوں ساری چیز دا پتا لگدا۔ جی۔ فیر کئی واری مینوں فون آندے نیں ایہناں چیزاں دے، جی۔ اسیں اوتھے دیکھیا سی تہانوں، اوتھے تہاڈی فوٹو سی، اوتھے تہاڈا لکھیا ہویا۔
کہندے ہون گے مندیپ دی خبر سی۔
تے جدوں مینوں اوہ پتا لگدا تے فیر بڑا پراؤڈ فیل کردا۔
جی، جی۔
اس توں زیادہ دنیا دے وچ ہور ہے کی اے؟
جی، جی۔
لائف دے وچ اک لینا لینا نہیں، کجھ دینا وی۔
ਦੇਣਾ ਵੀ ਹੈ।
ਮੈਂ ਕਾਮਨਵੈਲਥ ਗੇਮ ਦੇ ਵਿੱਚ ਵੋਲੰਟਰੀ ਵਰਕ ਕੀਤਾ ਸੀ ਤੇ ਉਹਨਾਂ ਨੇ ਖੌਰੇ ਕਿੰਨੀਆਂ ਇੰਟਰਵਿਊਜ਼ ਲੈਂਦੀਆਂ ਸੀ। ਜੀ। ਉਹਨਾਂ ਨੇ ਪੁੱਛਿਆ, "Why you want to do ਕਿ voluntary work in Commonwealth?" ਜੀ। ਮੈਂ ਕਿਹਾ, ਮੈਂ ਇਸ ਕੰਟਰੀ ਦੇ ਵਿੱਚ ਆ ਕੇ ਬਹੁਤ ਕੁਝ ਲਿੱਤਾ। ਜੀ। ਮੈਂ ਕੁਝ ਦੇਣਾ ਚਾਹੁੰਦੀ ਹਾਂ।
ਦੇਣਾ ਚਾਹੁੰਦੇ, ਹਾਂਜੀ।
ਹੁਣ ਮੈਂ ਰਿਟਾਇਰ ਹੋ ਗਈ ਹਾਂ, I want to do something for my country as well. ਜੀ, ਜੀ। That's a country as well. ਜੀ, ਜੀ। So that's it ਕਿ ਮੈਂ ਇਹੀ ਕਹਿਨੀ ਪਈ ਹਾਂ ਕਿ ਤੁਸੀਂ ਲੋਕਾਂ ਨੇ ਇਸ ਪੇਪਰ ਛਪਾ ਕੇ ਔਰ ਇਹ ਸਾਰੀ ਵਰਲਡ ਦੇ ਵਿੱਚ ਇੱਕ ਕਿਸਮ ਦੀ ਨਿਊਜ਼ ਦੇ ਕੇ ਲੋਕਾਂ ਦਾ ਭਲਾ ਕਰਨਾ।
ਅਸੀਂ ਜਿਵੇਂ ਨਾ, ਜਿਵੇਂ ਤੁਸੀਂ ਆਪਾਂ ਆਰਗੇਨਾਈਜੇਸ਼ਨ ਦੀ ਗੱਲ ਕੀਤੀ ਆ ਕਿ ਸਕਾਟਿਸ਼ ਏਸ਼ੀਅਨ ਏਕਤਾ ਗਰੁੱਪ, ਵੀ ਉਹਦੀ ਚਰਚਾ ਹੁੰਦੀ ਆ, ਠੀਕ ਆ, ਵੀ ਸਕਾਟਲੈਂਡ ਦੇ ਵਿੱਚੋਂ ਜੀ ਐਡੀ ਵੱਡੀ ਪੱਧਰ ਤੇ ਆਹ ਪ੍ਰੋਗਰਾਮ ਹੋ ਰਿਹਾ, ਜਿਹੜਾ ਇਹ ਪ੍ਰੋਗਰਾਮ ਹੋਣਾ, ਇਹਦੀ ਵੀ ਚਰਚਾ ਹੋਣੀ ਆ। ਉਹ ਇਸ ਕਰਕੇ ਹੋਣੀ ਆ ਕਿ ਉਹ ਮਈ ਦੇ ਜਿਹੜਾ 25 ਮਈ ਨੂੰ ਤੁਹਾਡਾ ਪ੍ਰੋਗਰਾਮ ਹੋ ਰਿਹਾ, ਉਹ ਤੋਂ ਇੱਕ ਹਫ਼ਤਾ ਬਾਅਦ ਆਪਾਂ ਪੰਜ ਦਰਿਆ ਦਾ ਜਿਹੜਾ ਸਪੈਸ਼ਲ ਐਡੀਸ਼ਨ ਆ, ਉਹ ਪ੍ਰਿੰਟ ਕਰਨ ਜਾ ਰਹੇ ਹਾਂ, ਠੀਕ ਆ। ਉਹ ਹੁਣ ਮੈਂ ਸਕਾਟਲੈਂਡ ਦੇ ਜਿਹੜੇ ਦੋਸਤਾਂ ਨੂੰ ਨਹੀਂ ਪਤਾ, ਉਹ ਇਹ ਵੀਡੀਓ ਦੇਖਣਗੇ, ਉਹਨਾਂ ਲਈ ਦੱਸ ਦੇਵਾਂ ਕਿ ਜਿਹੜਾ ਪੰਜ ਦਰਿਆ ਦਾ ਅਖਬਾਰ ਦਾ ਇਹ ਐਡੀਸ਼ਨ ਆ ਜਾਂ ਪਹਿਲਾਂ ਵਾਲੇ ਦੋ ਵੀ ਆ, ਉਹ ਪੂਰੇ ਯੂਕੇ ਦੇ ਵਿੱਚ ਵਿਕ ਰਹੇ ਆ। ਤੁਸੀਂ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਤੋਂ ਤੁਰੋ ਤਾਂ ਗ੍ਰੇਵਜ਼ਐਂਡ ਦੂਜਾ ਪਾਸਾ ਆ ਜਾਂਦਾ, ਠੀਕ ਹੈ। ਗ੍ਰੇਵਜ਼ਐਂਡ ਦੇ ਗੁਰੂ ਘਰ ਵਿੱਚ ਵੀ ਪੰਜ ਦਰਿਆ ਅਖਬਾਰ ਪਿਆ ਸੰਗਤ ਲਈ। ਸਾਊਥ ਹਾਲ ਜਾਓਗੇ, ਸਾਊਥ ਹਾਲ ਦੇ ਜਿਹੜੇ ਵੱਡੇ ਵੱਡੇ ਸਟੋਰ ਆ, ਈਵਨ ਕਿ ਕੁਆਲਿਟੀ ਫੂਡ, ਸੀਰਾ ਕੈਸ਼ ਐਂਡ ਕੈਰੀ, ਜਿੱਥੇ ਲੋਕ ਆਪਣੇ ਜਾਂਦੇ ਆ, ਉੱਥੇ ਤੁਹਾਨੂੰ ਟਿੱਲਾਂ ਤੇ ਆਪਣਾ ਅਖਬਾਰ ਵਿਕਦਾ ਮਿਲਦਾ। ਅੱਛਾ। ਠੀਕ ਹੈ। ਹੋਰ ਸ਼ਹਿਰਾਂ ਦੇ ਵਿੱਚ ਐਲਫੋਰਡ ਜਾਓ ਜਾਂ ਬਾਰਕਿੰਗ ਜਾਓ, ਜਿੱਥੇ ਵੀ ਜਾਓ, ਆਪਣਾ ਅਖਬਾਰ ਮਿਲਦਾ। ਕਹਿਣ ਦਾ ਮਤਲਬ ਕਿ ਜਿਹੜੀ ਸਕਾਟਿਸ਼ ਏਸ਼ੀਅਨ ਏਕਤਾ ਗਰੁੱਪ ਦੀ ਜਿਹੜੀ ਇਹ ਪ੍ਰੋਗਰਾਮ ਹੋਣਾ, ਇਹਦੀ ਗੱਲ ਪੂਰੇ ਯੂਕੇ ਦੇ ਵਿੱਚ ਪੰਜ ਦਰਿਆ ਅਖਬਾਰ ਦੇ ਜ਼ਰੀਏ ਵੀ ਜਾਊ, ਕਿਉਂਕਿ ਜਦੋਂ ਆਪਾਂ ਇੱਕੋ ਸੱਟੇ, ਜਦੋਂ ਕਹਿ ਲਓ ਕਿ 20,000 ਪਲੱਸ ਅਖਬਾਰ ਲੋਕਾਂ ਕੋਲ ਜਾਊਗਾ ਤੇ ਫਿਰ ਗੱਲ ਜਾਣੀ ਆ, ਹੈ ਨਾ? ਇਸ ਕਰਕੇ ਅਸੀਂ ਵੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਤੁਹਾਡਾ ਪ੍ਰੋਗਰਾਮ ਆ, ਉਹ ਸਾਡੇ ਛਪਣ ਤੋਂ ਪਹਿਲਾਂ ਹੋ ਰਿਹਾ।
Thank you, thank you very
ਤੇ ਸੋ ਦੋਸਤੋ, ਅੱਜ ਦੀ ਇਸ ਗੱਲਬਾਤ ਦੇ ਵਿੱਚ ਸਾਡੇ ਨਾਲ ਸਕਾਟਿਸ਼ ਏਸ਼ੀਅਨ ਏਕਤਾ ਗਰੁੱਪ ਦੇ ਚੇਅਰ ਤੇ ਫਾਊਂਡਰ ਸ਼੍ਰੀਮਤੀ ਆਦਰਸ਼ ਖੁੱਲਰ ਜੀ ਹਾਜ਼ਰ ਹੋਏ ਸੀ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਅੱਜ ਸਾਡੇ ਲਈ ਟਾਈਮ ਦਿੱਤਾ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਇੱਕ ਕਿੱਲੇ ਨਾਲ ਬੱਝ ਕੇ ਨਹੀਂ ਰਹਿਣਾ ਚਾਹੀਦਾ। ਤੁਸੀਂ ਜ਼ਿੰਦਗੀ ਦਾ ਜੇ ਆਨੰਦ ਲੈਣਾ ਤਾਂ ਘੱਟੋ ਘੱਟ ਜਿਹੜੀਆਂ ਵੀ ਖੈਰਾਤੀ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਆਪੋ ਆਪਣੀ ਪੱਧਰ ਤੇ ਸਮਾਜ ਭਲਾਈ ਦੇ ਲਈ, ਤੇ ਤੁਸੀਂ ਉਹਨਾਂ ਦੇ ਨਾਲ ਜਿੰਨਾ ਕੁ ਖੜ੍ਹ ਸਕਦੇ ਹੋ, ਖੜ੍ਹਨ ਦੀ ਕੋਸ਼ਿਸ਼ ਕਰੋ, ਤਾਂ ਕਿ ਸਾਡੀ ਲਾਮ ਲੰਬੀ ਹੋਵੇ, ਚੰਗਾ ਕੰਮ ਕਰਨ ਵਾਲਿਆਂ ਨੂੰ ਉਤਸ਼ਾਹ ਮਿਲੇ। ਇਹੀ ਸਾਡੀ ਜਾਣੀ ਕਿ ਜ਼ਿੰਦਗੀ ਦੀ ਜਿਹੜੀ ਆ ਉਹ ਪਹਿਲ ਹੋਣੀ ਚਾਹੀਦੀ ਆ, ਕਿਉਂਕਿ ਆਉਂਦਾ ਤਾਂ ਹਰ ਕੋਈ ਆ ਤੇ ਚਲਿਆ ਵੀ ਹਰ ਕਿਸੇ ਨੇ ਜਾਣਾ। ਇਸ ਧਰਤੀ ਦੇ ਉੱਤੇ ਜਨਮ ਇੱਕ ਮੱਝ ਨੇ ਵੀ ਲਿਆ ਤੇ ਇੱਕ ਬੰਦੇ ਨੇ ਵੀ ਲਿਆ। ਆਪਣੇ ਜੇ ਆਪਾਂ ਇਸੇ ਵਿਸ਼ੇ ਤੇ ਹੀ ਗੱਲ ਕਰਦੇ ਹਾਂ, ਸਾਡੇ ਆਦਰਸ਼ ਖੁੱਲਰ ਜੀ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਲੋਕਾਂ ਨੇ ਇੰਨਾ ਵਾਈਡ ਹੋਰਾਈਜ਼ਨ ਕਰ ਦਿੱਤਾ ਹੈ ਕਿ ਦੁਨੀਆ ਦੇ ਵਿੱਚ ਜਾਣ ਲੱਗੇ ਮੈਨੂੰ ਆਪਣੇ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡਾ ਜਿਹੜਾ ਗਰੁੱਪ ਹੈ, ਇਸ ਵੇਲੇ ਇਸ ਤਰ੍ਹਾਂ ਇੰਨਾ ਵੈਲ ਨੋਨ ਹੋ ਗਿਆ। ਇਹੀ ਗਰੁੱਪ ਹੈ ਜਿਹਨੂੰ ਇੱਕ ਸਾਲ ਦੇ ਵਿੱਚ ਦੋ ਅਵਾਰਡ ਮਿਲੇ।
ਵਾਹ ਜੀ ਵਾਹ।
ਇਹਨਾਂ ਨੇ win award, so many kind, ਇੰਨੀ ਐਪਰੀਸੀਏਸ਼ਨ, ਇੰਨਾ ਐਡਵਰਟਾਈਜ਼ਮੈਂਟ ਜੀ ਮੈਂ ਪਹਿਲੀ ਦਫਾ ਦੇਖ ਰਹੀ ਹਾਂ ਤੇ so kind people up here to give me a
ਸਾਡਾ ਤੁਹਾਡੇ ਨਾਲ ਇਹ ਵਾਅਦਾ ਵੀ ਆ ਕਿ ਜਿੰਨਾ ਕੁ ਚਿਰ ਹੈਗੇ ਆ, ਤੁਹਾਨੂੰ ਆਪਣੇ ਵੱਡੇ ਰਾਹ ਦਸੇਰੇ ਮੰਨਦੇ ਹੋਏ, ਹਨਾ, ਤੇ ਅਸੀਂ ਸਹਿਯੋਗ ਦਿੰਦੇ ਰਹਿਣਾ।
Thank you very much, ਤੁਹਾਡਾ ਇਹ ਆਨਰ ਦੇਣ।
ਮਿਹਰਬਾਨੀ, ਮਿਹਰਬਾਨੀ।
Thank you.
ਮਿਹਰਬਾਨੀ ਜੀ।